ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਪਹੁੰਚੇ ਪਸ਼ੂ ਮੰਡੀ ਰਾਮਪੁਰਾ, ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਲੱਗਦੀ ਆ। ਅੱਜ ਦੀ ਵੀਡੀਓ 'ਚ ਇੱਕ ਬੂਰੀ ਝੋਟੀ ਬਹੁਤ ਚੰਗੀ ਤੁਹਾਨੂੰ ਦੋਸਤੋ ਤਾਜੀ ਸੂਈ ਵੀ ਵਿਖਾਉਣੀ ਆ, ਚੰਗੇ ਕੱਦ ਕਾਠ ਵਾਲੀ। ਥਣ ਦੇਖ ਸਕਦੇ, ਚਾਰੇ ਗੈਪ 'ਚ ਨਿਖੜਵੇਂ ਥਣ ਦੋਸਤੋ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ 'ਚ ਥਣ ਲੱਗੇ ਵੇ ਆ। ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਜ਼ਰੂਰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਾਈ।
ਸਤਿ ਸ਼੍ਰੀ ਅਕਾਲ। ਨਾਮ ਬਈ ਹਰਮਨ, ਪਿੰਡ ਕੁੰਬੜਾ ਵਾਲਾ।
ਪਿੰਡ? ਠੀਕ ਆ। ਤੇ ਵਪਾਰ ਦਾ ਕੰਮ ਹੀ ਆਪਣਾ?
ਹਾਂਜੀ ਬਈ।
ਜਿਹੜੀ ਆ ਆਪਣੀ ਬੂਰੀ ਝੋਟੀ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜੇ ਸੂਏ ਬਈ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ ਬਈ?
ਸੂਈ ਨੂੰ ਹਫਤਾ ਕੁ ਹੋਇਆ ਬਈ।
ਹੁਣ ਦੁੱਧ ਕਿੰਨਾ ਤਿਆਰ ਆ ਬਈ?
ਦੁੱਧ 14 ਲੀਟਰ ਤਿਆਰ ਆ ਬਈ।
14 ਲੀਟਰ। ਬੱਚਾ ਕੀ ਆ ਮਗਰ ਬਈ?
ਕੱਟਾ ਗਏ।
ਕੱਟਾ। ਠੀਕ ਆ। ਦੋ ਟਾਈਮ ਤਿੰਨ ਟਾਈਮ ਅਗਲਾ ਤਸੱਲੀ ਕਰ ਸਕਦਾ ਨਾ।
ਮੈਂ ਕਹਿਣਾ ਯਾਰ ਕਮਰਾ ਵੀ, ਰੋਟੀ ਵੀ, ਸਾਰਾ ਕੁਝ ਮਿਲੂਗਾ, ਚੋ ਕੇ ਲੈ ਕੇ ਜਾਵੇ।
ਠੀਕ ਆ। ਤੇ ਬਈ ਕਿੰਨਾ ਦੁੱਧ ਪਾ ਦੂ ਜਮਾਂ ਪੀਕ ਲੈਵਲ ਤੇ ਇਹ?
ਯਾਰ ਸੇਵੇ ਦੇ ਸਿਰ ਤੇ ਯਾਰ, ਜਿੰਨੀ ਸੇਵਾ ਕਰ ਲੈ ਉਹਨਾਂ ਥੱਲੋਂ ਕੱਢ ਲੇਗਾ।
ਠੀਕ ਆ। ਹਾਂ, ਕੱਦ ਕਾਠ ਬਹੁਤ ਆ ਨਾ। ਥਣ ਹਵਾਨੇ ਦੀ ਦੇਖ ਸਕਦੇ, ਤੋਰ ਦੇ ਵੀ ਦੇਖ ਸਕਦੇ ਦੋਸਤੋ, ਕੱਦ ਕਾਠ ਵੇਲ ਪੂਰੀ ਚੰਗੀ ਝੋਟੀ, ਪੱਕੀ ਪੂਰੀ ਆ ਦੋਸਤੋ। ਦੇਖ ਸਕਦੇ ਆ ਪਿੰਡੇ ਦੇ ਵਿੱਚ ਤੈਨ ਪਤਲੇ ਪਿੰਡੇ ਦੀ ਪਿੱਠ ਪੁੜਾ ਦੇਖ ਸਕਦੇ ਆ। ਮੋੜ ਲਾ ਬਈ। ਬਾਕੀ ਸਿੰਗ ਕੁੰਡੇ ਜਮਾਂ ਦੋਸਤੋ ਦੇਖ ਸਕਦੇ ਆ। ਬਹੁਤ ਚੰਗੀ ਝੋਟੀ ਆ, ਜਰੂਰ ਕਨੈਕਟ ਕਰ ਲਿਓ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਦਾ ਮੁੱਲ ਬਈ
ਮੁੱਲ 3.10
3.10, ਵਿੱਚੋਂ ਹੋ ਜੂ ਮਾਨਤਾਨ।
ਮੌਕੇ ਤੇ ਕਰ ਲੇਗਾ ਬਈ।
ਇੱਕ ਉਹ ਜਿਹੜੀ 2 ਨੰਬਰ ਤੇ ਆਪਣੀ ਝੋਟੀ, ਉਹਦੀ ਕੀ ਡਿਟੇਲ ਆ?
ਉਹਦੀ ਬਈ ਪੁੱਛ ਲੈਣਾ
ਇਹ ਬਾਈ ਕਿੰਨਵਾਂ ਸੂਆ ਸੂਈ ਆ?
ਹੈ।
ਇਹ ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਏ ਬਈ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਕਿਹਨੂੰ ਹੋਇਆ ਬਈ।
ਹਫ਼ਤਾ ਹੋ ਗਿਆ। ਤੇ ਹੁਣ ਦੁੱਧ ਕਿੰਨਾ ਤਿਆਰ ਆ ਇਹਦੇ ਹੇਠਾਂ?
ਦੁੱਧ 14 ਲੀਟਰ ਤਿਆਰ ਆ ਬਈ।
ਇਹਦੇ ਹੇਠਾਂ ਵੀ 14 ਲੀਟਰ ਤਿਆਰ ਆ। ਥਣ ਹਵਾਨੇ ਦੀ ਦੋਸਤੋ ਇਹ ਵੀ ਬਹੁਤ ਚੰਗੀ ਆ। ਤੋਰ ਕੇ ਦਿਖਾ ਦੇ ਬਈ। ਕੱਦ ਕਾਠ ਵੀ ਚੰਗਾ ਗਾ, ਝੋਟੀ ਬਹੁਤ ਚੰਗੀ ਆ। ਬਾਕੀ ਮੁੱਲ ਇਹਦਾ ਬਈ ਬਾਈ ਤੋਂ ਪੁੱਛ ਲਾਂਗੇ। ਇਹਦਾ ਬਾਈ ਮੁੱਲ ਕੀ ਰਹੂਗਾ?
ਮੁੱਲ 2.10 ਆ ਬਈ।
2.10। ਦੋਸਤੋ 2,10,000 ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਦੇਖ ਸਕਦੇ ਦੋਸਤੋ, ਥੋੜਾ ਜਿਹਾ ਬੱਚੇ ਦਾ ਕਰਦੀ ਆ। ਹਵਾਨਾ ਇਹਦਾ ਵੀ ਬਹੁਤ ਸੋਹਣਾ ਦੋਸਤੋ, ਦੇਖ ਸਕਦੇ। ਚੰਗੀ ਝੋਟੀ ਆ, ਜਰੂਰ ਕਨੈਕਟ ਕਰ ਲਿਓ। ਬੱਚਾ ਇਹਦੇ ਮਗਰ ਕੀ ਆ ਪ੍ਰਧਾਨ?
ਦੋਸਤੋ, ਮਗਰ ਇਹਦੇ ਕੱਟਾ ਗਾ ਤੇ ਮੁੱਲ ਇਹਦਾ 2.10 ਸੀਗਾ। ਫੋਨ ਨੰਬਰ ਬਈ ਆਪਣਾ?
ਫੋਨ ਨੰਬਰ 73460
73460।
8।
73408।
17335।
17335। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਓ।
ਆ ਦੇਖ ਲਾ।
ਅੱਜ ਦੀ ਵੀਡੀਓ 'ਚ ਇਹ ਦੋ ਝੋਟੀਆਂ ਸੀ ਬਾਈ ਕੋਲੇ, ਜਰੂਰ ਕਨੈਕਟ ਕਰ ਲਿਓ। ਬੂਰੀ ਝੋਟੀ ਦੋਸਤੋ ਬਹੁਤ ਚੰਗੀ, ਜਰੂਰ ਕਨੈਕਟ ਕਰਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।